ਖਾਲਸਾ ਜੀ, ਪੰਜਾਬ ਦੇ ਵਿੱਚ ਇੰਨਾ ਕੁਝ ਹੈਗਾ, ਫਿਰ ਵੀ ਆਪਣੇ ਨੌਜਵਾਨ ਬਾਹਰ ਜਾ ਰਹੇ ਨੇ।
ਉਹ
ਉਹ ਸਮਝ ਨਹੀਂ ਆਉਂਦਾ ਵੀ ਕਿਉਂ ਜਾਂਦੇ ਨੇ। ਫਿਰ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਆ ਕੇ ਇਹ ਰਾਜ ਕਰ ਰਹੇ ਨੇ, ਉਹ ਰਾਜ ਕਰ ਰਹੇ ਨੇ।
ਉਹ ਨਹੀਂ ਵੀਰੇ, ਭੇਡ ਇਹ ਭੇਡ ਚਾਲ ਆ, ਇਹ ਹੋਰ ਕੁਛ ਨਹੀਂ ਹੈਗਾ। ਇਹ ਇੱਕ ਉਹ ਹੁੰਦਾ ਨਾ ਸਟੇਟਸ ਸਿੰਬਲ ਹੁੰਦਾ ਤੁਹਾਡਾ, ਇਹ ਵੀ ਮੇਰਾ ਗਵਾਂਢੀ ਦਾ ਜਵਾਕ ਗਿਆ ਹੋਇਆ, ਮੈਂ ਵੀ ਭੇਜਣਾ ਆਪਦਾ, ਚਾਚੇ ਦਾ ਮੁੰਡਾ ਗਿਆ, ਮੈਂ ਮੇਰਾ ਵੀ ਜਾਊਗਾ, ਜਾਂ ਤਾਏ ਦਾ ਗਿਆ, ਮੇਰਾ ਵੀ ਜਾਊਗਾ, ਜਾਂ ਇਹਨਾਂ ਦੇ ਭੂਆ ਦੇ, ਜਾਂ ਇਹ ਸਾਰੇ ਚਲੇ ਗਏ, ਸਾਡੇ ਵੀ ਜਾਣਗੇ। ਠੀਕ ਆ, ਉੱਥੇ ਜਾ ਕੇ ਦਿਹਾੜੀਆਂ ਕਰਦੇ ਨੇ ਵੀਰੇ, ਹੋਰ ਕੀ ਕਰਦੇ ਨੇ?
ਉੱਥੇ ਜਾ ਕੇ ਕਰਨਗੇ ਕੀ ਭਾਜੀ?
ਉਹ ਕਹਿੰਦੇ ਵੀਹ ਕਿੱਲੇ ਦਾ ਮਾਲਕ ਮੁੰਡਾ, ਇੱਥੇ ਉਹਦੇ ਕੋਲ ਵੀਹ ਕਿੱਲੇ ਨੇ, ਤੇ ਉੱਥੇ ਜਾ ਕੇ ਉਹ ਜਿਹੜੇ ਸੀਵਰੇਜ ਸਾਫ਼ ਕਰਨ ਵਾਲੇ ਹੁੰਦੇ ਆ, ਉਹਨਾਂ ਦੇ ਨਾਲ ਲੱਗਿਆ ਹੋਇਆ, ਉਹ ਸੀਵਰੇਜ ਸਾਫ਼ ਕਰ ਰਿਹਾ, ਚਾਹੇ ਉਹਦੀ ਕੋਈ ਮਜਬੂਰੀ ਹੋਵੇ ਜਾਂ ਕੁਝ ਵੀ ਹੋਵੇ, ਪਰ ਇੱਥੇ ਉਹਦੇ ਕੋਲੇ ਵੀਹ ਕਿੱਲੇ ਨੇ, ਠੀਕ ਆ, ਉਹਨੂੰ ਲੋੜ ਕੀ ਆ ਉੱਥੇ ਜਾਣ ਦੀ? ਉਰੇ ਆਪਦੀ ਖੇਤੀ ਕਰ ਲਓ ਜਾਂ ਹੋਰ ਬੜੇ ਕੰਮ ਨੇਗੇ ਕਿਤੇ ਕੰਮ। ਮਿਹਨਤ ਬਾਈ ਜਿੱਥੇ ਮਰਜ਼ੀ ਕਰ ਲਓ ਤੁਸੀਂ, ਤੁਹਾਡੀ ਤੁਸੀਂ ਸੱਚੇ ਦਿਲ ਨਾਲ ਕਰੋਗੇ ਨਾ, ਤੁਸੀਂ ਇਮਾਨਦਾਰ ਹੋ ਕੇ ਕਰੋਗੇ ਨਾ, ਤੁਹਾਡੀ ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ। ਉਹ ਕਦੇ ਨਹੀਂ ਐਂ ਹੋਊਗਾ ਵੀ ਤੁਹਾਨੂੰ ਉਹ ਦਿੰਦਾ ਨਹੀਂ ਹੈਗਾ ਜਾਂ ਤੁਹਾਡੀ ਕੋਈ ਚੀਜ਼ ਮੰਗੀ, ਉਹ ਉਹਨੇ ਆਲਰੇਡੀ ਪਹਿਲਾਂ ਹੀ ਲਿਖੀ ਹੋਈ ਆ ਤੁਹਾਡੀ, ਤੁਸੀਂ ਨੀਤ ਸਿੱਧੀ ਕਰੋ ਆਪਦੀ।
ਬਾਈ ਜੀ, ਪਹਿਰਾਵੇ ਦੀ ਗੱਲ ਕਰੀਏ, ਤੁਹਾਡਾ ਪਹਿਰਾਵਾ ਵੀ ਇੱਕ ਸਿੱਖੀ ਸਰੂਪ ਦੇ ਵਿੱਚ ਹੈ। ਇਹ ਸ਼ੁਰੂ ਤੋਂ ਹੀ ਸੀਗਾ ਕਿ ਅ, ਸਿੱਖੀ ਸਰੂਪ ਦੇ ਅ, ਤੋਂ ਬਾਅਦ ਆਇਆ?
ਨਹੀਂ ਵੀਰੇ, ਮੈਂ ਦ- ਜਿਵੇਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ, ਮੈਂ ਵਾਲ ਕਟਾਏ ਹੋਏ ਸੀ ਪਹਿਲਾਂ, ਮੈਂ ਬੀਟੈਕ ਤੋਂ ਬਾਅਦ ਵਾਲ ਰੱਖੇ ਨੇਗੇ। ਜਿਵੇਂ ਕਹਿ ਲਓ ਵੀ ਗੁਰਬਾਣੀ ਆਪਾਂ ਪੜ੍ਹਨੀ ਸ਼ੁਰੂ ਕੀਤੀ, ਸਮਝਣੀ ਸ਼ੁਰੂ ਕੀਤੀ, ਉਹ ਲਾਗੂ ਕੀਤੀ ਆਪਦੇ 'ਤੇ, ਅਤੇ ਉਦੋਂ ਬਾਅਦ ਉਹ ਚੀਜ਼ ਜਿਵੇਂ ਕਹਿ ਲਓ ਵੀ ਇੱਕ ਇੱਧਰ ਲੈ ਕੇ ਗਈ, ਆਪਦੇ ਆਪਦੇ ਨਾਲ ਜੋੜਿਆ ਮੈਨੂੰ ਉਹਨੇ, ਹੈ ਨਾ। ਦੁਨੀਆ ਨਾਲ ਕੋਈ ਬਾਹਲਾ ਅਟੈਚਮੈਂਟ ਜਿਹੀ ਨਹੀਂ ਰਹੀ ਹੈਗੀ, ਕਿਸੇ ਨਾਲ ਵੀ ਨਹੀਂ ਰਹੀ ਹੈਗੀ। ਐਵੇਂ ਤੁਹਾਨੂੰ ਹੀ ਉਹ ਕਹੀ ਜਾਈਏ, ਹੈ ਨਾ, ਵੀ ਆਪਦੇ ਮਾਂ ਪਿਓ ਜਾਂ ਜੋ ਵੀ ਹੈ, ਗੁਰਬਾਣੀ ਦੇ ਅਕੋਰਡਿੰਗਲੀ ਇਹ ਜਿਹੜਾ ਸੰਸਾਰ ਹੈ, ਇਹ ਸਾਰਾ ਸੁਪਨਾ ਹੈ।
ਇਹ ਇਨਸੀਡੈਂਟ ਦਾ ਮੋੜ ਕਿੱਥੇ ਸੀਗਾ ਭਾਜੀ, ਜਦੋਂ ਅ, ਬਿਲਕੁਲ ਤੁਸੀਂ ਉਸ ਪੱਖੋਂ ਇੱਧਰ ਆਏ, ਕਿੱਥੇ ਤੁਸੀਂ ਸੋਚਿਆ ਕਿ ਵੀ ਹਾਂ ਹੁਣ ਅ, ਦੁਨੀਆ ਤੋਂ ਅਲੱਗ ਹੋ ਜਾਣਾ ਚਾਹੀਦਾ?
ਫਿਰ ਇੱਕ ਫਿਰ ਇੱਕ ਬਾਪੂ ਧਰਮ ਸਿੰਘ ਜੀ, ਆਪਣੇ ਧਰਮ ਸਿੰਘ ਨਿਹੰਗ ਸਿੰਘ ਨੇਗੇ, ਉਹ ਉਹਨਾਂ ਦੀ ਕਥਾ ਕੀਤੀ ਹੋਈ ਆ ਉਹਨਾਂ ਨੇ ਨਾ, ਗੁਰਬਾਣੀ ਦੀ ਕਥਾ ਤਕਰੀਬਨ ਆਦਿ ਗ੍ਰੰਥ ਦੀ ਅਤੇ ਦਸਮ ਗ੍ਰੰਥ ਦੀ, ਉਹ ਇੰਟਰਨੈਟ 'ਤੇ ਪਾਈ ਹੋਈ ਆ। ਉਹ ਮੈਨੂੰ ਕਿਸੇ ਮੇਰੇ ਫਰੈਂਡ ਤੋਂ, ਮਤਲਬ ਫਰੈਂਡ ਦੇ ਥਰੂ ਮੇਰੇ ਤੱਕ ਪਹੁੰਚੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮਤਲਬ ਲੱਗੀ ਗੱਲ ਵੀ ਹਾਂ ਯਾਰ, ਵੀ ਆਹ ਗੱਲ ਆ ਅਸਲੀ, ਵੀ ਗੁਰਬਾਣੀ ਜਿਹੜੀਆਂ ਗੱਲਾਂ ਵੀ ਇਹ ਕਹਿ ਰਹੇ ਨੇਗੇ, ਉਹ ਗੁਰਬਾਣੀ ਬਿਲਕੁਲ ਉਹਦੇ ਅਕੋਰਡਿੰਗਲੀ ਸਾਰਾ ਕੁਝ ਸਹੀ ਆ।
ਲੋਕ ਜਿਹੜੇ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਹੈਗਾ, ਅ, ਖਾਲਸਾ ਜੀ, ਪੰਜਾਬ ਦੇ ਵਿੱਚ ਇੰਨਾ ਕੁਝ ਹੈਗਾ, ਫਿਰ ਵੀ ਆਪਣੇ ਨੌਜਵਾਨ ਬਾਹਰ ਜਾ ਰਹੇ ਨੇ।
ਉਹ
ਉਹ ਸਮਝ ਨਹੀਂ ਆਉਂਦਾ ਵੀ ਕਿਉਂ ਜਾਂਦੇ ਨੇ। ਫਿਰ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਆ ਕੇ ਇਹ ਰਾਜ ਕਰ ਰਹੇ ਨੇ, ਉਹ ਰਾਜ ਕਰ ਰਹੇ ਨੇ।
ਉਹ ਨਹੀਂ ਵੀਰੇ, ਭੇਡ ਇਹ ਭੇਡ ਚਾਲ ਆ, ਇਹ ਹੋਰ ਕੁਛ ਨਹੀਂ ਹੈਗਾ। ਇਹ ਇੱਕ ਉਹ ਹੁੰਦਾ ਨਾ ਸਟੇਟਸ ਸਿੰਬਲ ਹੁੰਦਾ ਤੁਹਾਡਾ, ਇਹ ਵੀ ਮੇਰਾ ਗਵਾਂਢੀ ਦਾ ਜਵਾਕ ਗਿਆ ਹੋਇਆ, ਮੈਂ ਵੀ ਭੇਜਣਾ ਆਪਦਾ, ਚਾਚੇ ਦਾ ਮੁੰਡਾ ਗਿਆ, ਮੈਂ ਮੇਰਾ ਵੀ ਜਾਊਗਾ, ਜਾਂ ਤਾਏ ਦਾ ਗਿਆ, ਮੇਰਾ ਵੀ ਜਾਊਗਾ, ਜਾਂ ਇਹਨਾਂ ਦੇ ਭੂਆ ਦੇ, ਜਾਂ ਇਹ ਸਾਰੇ ਚਲੇ ਗਏ, ਸਾਡੇ ਵੀ ਜਾਣਗੇ।
ਹੂੰ, ਉੱਥੇ ਜਾ ਕੇ ਕਰਨਗੇ ਕੀ ਭਾਜੀ?
ਠੀਕ ਆ, ਉੱਥੇ ਜਾ ਕੇ ਦਿਹਾੜੀਆਂ ਕਰਦੇ ਨੇ ਵੀਰੇ, ਹੋਰ ਕੀ ਕਰਦੇ ਨੇ?
ਮੇਰੇ ਹਿਸਾਬ ਨਾਲ ਜਿਹੜੇ ਭਾਂਡੇ ਧੋਂਦੇ ਵੀ ਸੁਣਦੇ ਆਪਾਂ ਗੱਲਾਂ, ਉਹੀ ਕੁਝ।
ਭਾਂਡੇ ਤਾਂ ਬ- ਬਹੁਤ ਵਧੀਆ ਜੌਬ ਆ, ਜੇ ਭਾਂਡੇ ਧੋਣ ਨੂੰ ਜੌਬ ਮਿਲ ਜਾਂਦੀ ਆ।
ਜੇ ਬਾਹਰ
ਮੇਰੇ ਸਾਡੇ ਨੂਨ ਦੇ ਵਿੱਚ ਆ, ਚਲੋ ਹੁਣ ਜੇ ਤੁਸੀਂ ਗੱਲ ਕਰਨ ਲੱਗੇ ਹੋ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦਾ ਮੈਂ ਇੰਸੀਡੈਂਸ। ਉਹ ਨੂਨ ਦੇ ਵਿੱਚ ਆ, ਮੈਨੂੰ ਕਿਤੋਂ ਉਹ ਆ, ਮਤਲਬ ਐਂ ਗੱਲ ਕਰਦੇ ਕਰਦੇ ਗੱਲ ਹੋਈ ਸੀ ਸਾਡੇ 'ਚ, ਉਹ ਕਹਿੰਦੇ ਵੀਹ ਕਿੱਲੇ ਦਾ ਮਾਲਕ ਮੁੰਡਾ, ਇੱਥੇ ਉਹਦੇ ਕੋਲ ਵੀਹ ਕਿੱਲੇ ਨੇ, ਤੇ ਉੱਥੇ ਜਾ ਕੇ ਉਹ ਜਿਹੜੇ ਸੀਵਰੇਜ ਸਾਫ਼ ਕਰਨ ਵਾਲੇ ਹੁੰਦੇ ਆ, ਉਹਨਾਂ ਦੇ ਨਾਲ ਲੱਗਿਆ ਹੋਇਆ, ਉਹ ਸੀਵਰੇਜ ਸਾਫ਼ ਕਰ ਰਿਹਾ।
ਹੂੰ।
ਵੀਹ ਕਿੱਲੇ ਦਾ ਮਾਲਕ।
ਵੀਹ ਕਿੱਲੇ ਦਾ ਮਾਲਕ ਉੱਥੇ ਸੀਵਰੇਜ ਸਾਫ਼ ਕਰ
ਹਾਂ, ਉਹ ਹਲੇ ਚਲੋ ਸਟੱਡੀ ਕਰਦਾ ਹੋਊਗਾ ਜਾਂ ਕਿਵੇਂ ਵੀ ਹੋਊਗਾ, ਉਹਨੂੰ ਉਦਾਂ ਦੀ ਜੌਬ ਮਿਲੀ ਮਿਲ ਗਈ ਹੋਊਗੀ, ਪਰ ਉਹ ਤੁਸੀਂ ਦੇਖੋ ਵੀ ਉੱਥੇ ਜਾ ਕੇ ਸੀਵਰੇਜ ਸਾਫ਼ ਕਰ ਰਿਹਾ, ਚਾਹੇ ਉਹਦੀ ਕੋਈ ਮਜਬੂਰੀ ਹੋਵੇ ਜਾਂ ਕੁਝ ਵੀ ਹੋਵੇ, ਪਰ ਇੱਥੇ ਉਹਦੇ ਕੋਲੇ ਵੀਹ ਕਿੱਲੇ ਨੇ, ਠੀਕ ਆ, ਉਹਨੂੰ ਲੋੜ ਕੀ ਆ ਉੱਥੇ ਜਾਣ ਦੀ? ਉਰੇ ਆਪਦੀ ਖੇਤੀ ਕਰ ਲਓ ਜਾਂ ਹੋਰ ਬੜੇ ਕੰਮ ਨੇਗੇ ਕਿਤੇ ਕੰਮ। ਮਿਹਨਤ ਬਾਈ ਜਿੱਥੇ ਮਰਜ਼ੀ ਕਰ ਲਓ ਤੁਸੀਂ, ਤੁਹਾਡੀ ਤੁਸੀਂ ਸੱਚੇ ਦਿਲ ਨਾਲ ਕਰੋਗੇ ਨਾ, ਤੁਸੀਂ ਇਮਾਨਦਾਰ ਹੋ ਕੇ ਕਰੋਗੇ ਨਾ, ਤੁਹਾਡੀ ਮਿਹਨਤ ਨੂੰ ਫਲ ਲੱਗਦਾ ਹੀ ਲੱਗਦਾ। ਉਹ ਕਦੇ ਨਹੀਂ ਐਂ ਹੋਊਗਾ ਵੀ ਤੁਹਾਨੂੰ ਉਹ ਦਿੰਦਾ ਨਹੀਂ ਹੈਗਾ ਜਾਂ ਤੁਹਾਡੀ ਕੋਈ ਚੀਜ਼ ਮੰਗੀ, ਉਹ ਉਹਨੇ ਆਲਰੇਡੀ ਪਹਿਲਾਂ ਹੀ ਲਿਖੀ ਹੋਈ ਆ ਤੁਹਾਡੀ। ਤੁਸੀਂ ਨੀਤ ਸਿੱਧੀ ਕਰੋ ਆਪਦੀ, ਤੁਸੀਂ ਨੀਤ ਸਿੱਧੀ ਕਰਕੇ ਲੱਗੋ ਸਹੀ, ਜਿੱਥੇ ਲੱਗੋਗੇ ਉੱਥੇ ਹੀ ਮਿਲ ਜਾਣਾ ਤੁਹਾਨੂੰ।
ਹੂੰ। ਬਾਈ ਜੀ, ਪਹਿਰਾਵੇ ਦੀ ਗੱਲ ਕਰੀਏ, ਤੁਹਾਡਾ ਪਹਿਰਾਵਾ ਵੀ ਇੱਕ ਅ, ਸਿੱਖੀ ਸਰੂਪ ਦੇ ਵਿੱਚ ਹੈ। ਇਹ ਸ਼ੁਰੂ ਤੋਂ ਹੀ ਸੀਗਾ ਕਿ ਅ, ਸਿੱਖੀ ਸਰੂਪ ਦੇ ਅ, ਤੋਂ ਬਾਅਦ ਆਇਆ?
ਨਹੀਂ ਵੀਰੇ, ਮੈਂ ਦ- ਜਿਵੇਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ, ਮੈਂ ਵਾਲ ਕਟਾਏ ਹੋਏ ਸੀ ਪਹਿਲਾਂ। ਮੈਂ ਬੀਟੈਕ ਤੋਂ ਬਾਅਦ ਵਾਲ ਰੱਖੇ ਨੇਗੇ, ਤੇ ਉਸ ਤੋਂ ਬਾਅਦ ਫਿਰ ਮੈਂ ਪੱਗ ਬੰਨ੍ਹਦਾ ਸੀ ਪਹਿਲਾਂ, ਮੈਂ ਦਾੜ੍ਹੀ ਕੱਟੀ ਹੁੰਦੀ ਸੀ ਮੇਰੀ। ਫਿਰ ਮੈਨੂੰ ਜਿਵੇਂ ਕਹਿ ਲਓ ਵੀ ਗੁਰਬਾਣੀ ਆਪਾਂ ਪੜ੍ਹਨੀ ਸ਼ੁਰੂ ਕੀਤੀ, ਸਮਝਣੀ ਸ਼ੁਰੂ ਕੀਤੀ, ਉਹ ਲਾਗੂ ਕੀਤੀ ਆਪਦੇ 'ਤੇ, ਅਤੇ ਉਸ ਤੋਂ ਬਾਅਦ ਉਹ ਚੀਜ਼ ਜਿਵੇਂ ਕਹਿ ਲਓ ਵੀ ਇੱਕ ਇੱਧਰ ਲੈ ਕੇ ਗਈ, ਆਪਦੇ ਆਪਦੇ ਨਾਲ ਜੋੜਿਆ ਮੈਨੂੰ ਉਹਨੇ, ਹੈ ਨਾ। ਅਤੇ ਉਹ ਬਾਹਰ ਦੁਨੀਆ ਨਾਲ ਕੋਈ ਬਾਹਲਾ ਅਟੈਚਮੈਂਟ ਜਿਹੀ ਨਹੀਂ ਰਹੀ ਹੈਗੀ, ਕਿਸੇ ਨਾਲ ਵੀ ਨਹੀਂ ਰਹੀ ਹੈਗੀ। ਐਵੇਂ ਤੁਹਾਨੂੰ ਹੀ ਉਹ ਕਹੀ ਜਾਈਏ, ਹੈ ਨਾ, ਵੀ ਆਪਦੇ ਮਾਂ ਪਿਓ ਜਾਂ ਜੋ ਵੀ ਹੈ, ਗੁਰਬਾਣੀ ਦੇ ਅਕੋਰਡਿੰਗਲੀ ਇਹ ਜਿਹੜਾ ਸੰਸਾਰ ਹੈ ਇਹ ਸਾਰਾ ਸੁਪਨਾ ਆ, ਅਤੇ ਇਹ ਜਿੰਨੇ ਵੀ ਮਤਲਬ ਰਿਸ਼ਤੇ ਨਾਤੇ ਨੇ ਸਾਰੇ ਝੂਠੇ ਨੇ, ਠੀਕ ਆ। ਇਹ ਇਸ ਇਹਦੇ ਅਕੋਰਡਿੰਗਲੀ ਉਹ ਉਹ ਚੀਜ਼ ਮੈਨੂੰ ਮੇਰੀ ਭੁੱਖ ਇੱਥੇ ਦੇ ਜਿੰਨੇ ਵੀ ਹੁਣ ਪ੍ਰਚਾਰਕ ਨੇ ਜਾਂ ਸੰਤ ਨੇ ਜਾਂ ਬਾਬੇ ਨੇ, ਕਿਸੇ 'ਤੇ ਨਹੀਂ ਨਿਪਟਦੀ ਸੀ, ਕਿਸੇ ਤੋਂ ਸੰਤੁਸ਼ਟੀ ਨਹੀਂ ਹੋਈ ਹੈਗੀ ਕਿਸੇ ਤੋਂ। ਮਤਲਬ ਬੜਿਆਂ ਨੂੰ ਸੁਣਿਆ, ਬੜੀਆਂ ਕਿਤਾਬਾਂ ਪੜ੍ਹੀਆਂ, ਈਵਨ ਕਿ ਮੇਰੇ ਕੋਲ ਹੁਣ ਮੇਰੇ ਕੋਲ ਘਰੇ ਆਪਦੇ ਕੋਲੇ ਇਤਿਹਾਸ ਦੀਆਂ ਕਿਤਾਬਾਂ ਹਨਾ, ਮਹਾਨ ਕੋਸ਼ ਜਾਂ ਹੋਰ ਜਿੰਨੇ ਵੀ ਆ ਪੰਥ ਪ੍ਰਕਾਸ਼, ਸੂਰਜ ਪ੍ਰਕਾਸ਼, ਜਾਂ ਈਵਨ ਕਿ ਸੈਂਚੀਆਂ ਦਸਵੇਂ ਉਹਦੀਆਂ ਦਸਮ ਉਹਦੀਆਂ ਪੋਥੀਆਂ ਅਤੇ ਆਦਿ ਗ੍ਰੰਥ ਦੀਆਂ। ਅਤੇ ਮੈਂ ਕ ਚਾਰ ਪੰਜ ਸਾਲ ਇਹ ਚੀਜ਼ ਸਟੱਡੀ ਕੀਤੀ ਆ ਪਹਿਲਾਂ, ਸਿੰਘ ਸਜਣ ਤੋਂ ਪਹਿਲਾਂ ਪੰਜ ਸਾਲ ਮੈਨੂੰ ਤਕਰੀਬਨ ਸਿੰਘ ਸਜਣ ਹੋ ਗਏ, ਇੱਦੋਂ ਪਹਿਲਾਂ ਪੰਜ ਸਾਲ ਮੈਂ ਮਤਲਬ ਆਪਦੇ ਆਪ ਨੂੰ ਦੋ ਢਾਈ ਸਾਲ ਤਾਂ ਲੌਕ ਹੀ ਕਰ ਲਿਆ ਸੀ ਅੰਦਰ, ਵੀ ਘਰੇ ਹੀ ਬਸ ਪੜ੍ਹੀ ਜਾਣਾ, ਉਹ ਕਰੀ ਜਾਣਾ, ਬਸ ਆਪਦਾ ਖਾਣਾ ਪੀਣਾ, ਫੇਰ ਪੜ੍ਹਨ ਬਹਿ ਜਾਣਾ, ਆਹ ਪੜ੍ਹਨ ਬਹਿ ਜਾਣਾ, ਹੈ ਨਾ, ਸੁਣਨ ਬਹਿ ਜਾਣਾ। ਮਤਲਬ ਕਿਸੇ 'ਤੇ ਜਾ ਕੇ ਤਸ ਕਿਸੇ ਤੋਂ ਤਸੱਲੀ ਨਹੀਂ ਹੋਈ ਸੀਗੀ ਵੀ ਯਾਰ ਗ- ਅਸਲੀ ਗੱਲ ਕੀ ਆ।
ਇਹ ਇਨਸੀਡੈਂਟ ਦਾ ਮੋੜ ਕਿੱਥੇ ਸੀਗਾ ਭਾਜੀ, ਜਦੋਂ ਅ, ਬਿਲਕੁਲ ਤੁਸੀਂ ਉਸ ਪੱਖੋਂ ਇੱਧਰ ਆਏ, ਕਿੱਥੇ ਤੁਸੀਂ ਸੋਚਿਆ ਕਿ ਵੀ ਹਾਂ ਹੁਣ ਅ, ਦੁਨੀਆ ਤੋਂ ਅਲੱਗ ਹੋ ਜਾਣਾ ਚਾਹੀਦਾ?
ਫਿਰ ਇੱਕ ਫਿਰ ਇੱਕ ਬਾਪੂ ਧਰਮ ਸਿੰਘ ਜੀ, ਆਪਣੇ ਧਰਮ ਸਿੰਘ ਨਿਹੰਗ ਸਿੰਘ ਨੇਗੇ, ਉਹ ਉਹਨਾਂ ਦੀ ਕਥਾ ਕੀਤੀ ਹੋਈ ਆ ਉਹਨਾਂ ਨੇ ਨਾ, ਗੁਰਬਾਣੀ ਦੀ ਕਥਾ ਤਕਰੀਬਨ ਆਦਿ ਗ੍ਰੰਥ ਦੀ ਤੇ ਦਸਮ ਗ੍ਰੰਥ ਦੀ, ਉਹ ਇੰਟਰਨੈਟ 'ਤੇ ਪਾਈ ਹੋਈ ਆ। ਉਹ ਮੈਨੂੰ ਕਿਸੇ ਮੇਰੇ ਫਰੈਂਡ ਤੋਂ, ਮਤਲਬ ਫਰੈਂਡ ਦੇ ਥਰੂ ਮੇਰੇ ਤੱਕ ਪਹੁੰਚੀ। ਉਹ ਉਹ ਸੁਣੀ ਜਦੋਂ, ਉਹਨਾਂ ਦੀਆਂ ਗੱਲਾਂ ਸੁਣ ਕੇ ਮਤਲਬ ਲੱਗੀ ਗੱਲ ਵੀ ਹਾਂ ਯਾਰ ਵੀ ਆਹ ਗੱਲ ਆ ਅਸਲੀ, ਵੀ ਗੁਰਬਾਣੀ ਜਿਹੜੀਆਂ ਗੱਲਾਂ ਵੀ ਇਹ ਕਹਿ ਰਹੇ ਨੇਗੇ, ਉਹ ਗੁਰਬਾਣੀ ਬਿਲਕੁਲ ਉਹਦੇ ਅਕੋਰਡਿੰਗਲੀ ਸਾਰਾ ਕੁਝ ਸਹੀ ਆ।
ਹਨਾ। ਉਹ ਬਿਲਕੁਲ A to Z ਕੱਲੀ ਕੱਲੀ ਚੀਜ਼ ਉਹੀ ਚੀਜ਼ ਕਹੀ ਗਈ ਸੀ ਜਿਹੜੀ ਗੱਲ ਗੁਰਬਾਣੀ 'ਚ ਕਹੀ ਗਈ ਆ, ਜਿਹੜੀ ਉਹਨਾਂ ਨੇ ਅਰਥ ਆਈ ਆ, ਹਨਾ। ਫਿਰ ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ, ਫਿਰ ਉਹਨਾਂ ਨੂੰ ਮਿਲਿਆ ਜਾ ਕੇ, ਫਿਰ ਮੈਂ ਉਹਨਾਂ ਕੋਲੇ ਰਿਹਾ। ਮੈਂ ਬਰੇਲੀ ਸੀਗੇ ਉਹ, ਯੂਪੀ, ਮਤਲਬ ਇੱਕ ਤਰ੍ਹਾਂ ਦਾ ਜੰਗਲ ਸੀਗਾ, ਐਂ ਜਿਵੇਂ ਵੀਹ ਬਾਈ ਕਿੱਲੇ ਵਿੱਚ ਜ਼ਮੀਨ ਦੇ ਸੀਗੇ, ਉਹ ਬਗਲੇ ਹੋਏ ਸੀ, ਉੱਥੇ ਖੇਤੀ ਕਰਦੇ ਸੀ, ਜਿਵੇਂ ਛੋਟੀ ਮੋਟੀ ਰਿਹਾਇਸ਼ ਸੀਗੀ, ਵਿੱਚ ਡੰਗਰ ਡੁੰਗਰ ਰੱਖੇ ਹੋਏ ਸੀ, ਹਨਾ, ਘੋੜੇ ਸੀਗੇ, ਹੋਰ ਸੀਗੇ, ਗਾਵਾਂ ਗੂਵਾਂ ਸੀਗੀਆਂ, ਐਂ ਪਸ਼ੂ ਰੱਖੇ ਹੋਏ ਸੀ, ਤੇ ਉੱਥੇ ਰਹਿੰਦੇ ਸੀ ਬਾਪੂ ਜੀ ਉਹ। ਉੱਥੇ ਰਿਹਾ ਮੈਂ ਉਹਨਾਂ ਕੋਲੇ ਜਾ ਕੇ। ਮੈਂ ਉਦੋਂ ਇੱਥੋਂ ਪੱਗ 'ਚ ਗਿਆ ਸੀਗਾ, ਦਾੜੀ ਮੇਰੇ ਕੱਟੀ ਹੁੰਦੀ ਸੀ, ਉੱਥੋਂ ਮੈਂ ਫਿਰ ਸਿੰਘ ਸੱਜ ਕੇ ਵਾਪਸ ਆਇਆ ਸੀ, ਮਤਲਬ ਤਕਰੀਬਨ ਸਾਲ ਡੇਢ ਸਾਲ ਬਾਅਦ, ਡੇਢ ਦੋ ਸਾਲ ਦੇ ਕਰੀਬ ਬਾਅਦ ਹੀ ਉੱਥੋਂ। ਤੇ ਉਦੋਂ ਉਹ ਮਤਲਬ ਉਹ ਉਹ ਇੱਕ ਸੀਗਾ ਮੋੜ। ਉਹਨਾਂ ਨੂੰ ਸੁਣਿਆ ਜਦੋਂ, ਮਤਲਬ ਜਿਹੜੀ ਚੀਜ਼ ਉਹ ਉਹਨੇ ਦੱਸੀ ਆ ਵੀ ਹਾਂ ਯਾਰ ਗੁਰਬਾਣੀ ਇੱਦਾਂ ਕਹਿੰਦੀ ਆ, ਉਹ ਗੁਰਬਾਣੀ ਨੂੰ ਲਾਗੂ ਕੀਤਾ ਜਦੋਂ ਆਪਦੇ 'ਤੇ, ਉਹਨੇ ਇੰਨਾ ਕੁ ਜ਼ਿਆਦਾ ਤਬਦੀਲੀ ਲੈ ਕੇ ਆਂਦੀ ਆ ਲਾਈਫ ਦੇ ਵਿੱਚ ਵੀ ਨਾ ਉਹ ਚੀਜ਼ ਪੜ੍ਹ ਕੇ ਮਿਲਦੀ ਸੀਗੀ, ਨਾ ਉਹ ਚੀਜ਼ ਕਿਸੇ ਨੂੰ ਸੁਣ ਕੇ ਮਿਲਦੀ ਸੀ।
ਹੂੰ ਬਾਈ ਜੀ, ਗੁਰਬਾਣੀ ਜਿਹੜੇ ਨਹੀਂ ਪੜ੍ਹਦੇ ਆਪਣੇ ਸਿੱਖ ਨੌਜਵਾਨ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੀ ਚੀਜ਼ ਮੰਨ ਕੇ ਮਿਲਦੀ।
ਕਿਉਂਕਿ ਸਭ ਕੁਝ ਉਹਦੇ ਵਿੱਚ ਹੈ, ਤੁਹਾਡੇ ਲਾਈਫ ਦੇ ਵਿੱਚ ਦੇਖੋ ਕਿੰਨਾ ਕੁਝ ਬਦਲ ਗਿਆ ਗੁਰਬਾਣੀ ਪੜ੍ਹ ਕੇ।
ਹਾਂ, ਪੜ੍ਹ ਕੇ ਨਹੀਂ ਵੀਰੇ, ਮੰਨ ਕੇ, ਮੰਨ ਕੇ, ਹਨਾ। ਮੈਂ ਜਿਵੇਂ ਪਹਿਲਾਂ ਆਪਾਂ ਗੱਲ ਕਰਦੇ ਸੀ ਵੀ ਨਾ ਪੜ੍ਹਨ ਨਾਲ ਕੁਝ ਮਿਲਦਾ, ਨਾ ਉਹਨੂੰ ਰਟਣ ਨਾਲ ਕੁਝ ਮਿਲਦਾ, ਨਾ ਹੋਰ ਚੀਜ਼ਾਂ ਕਰਨ ਨਾਲ ਕੁਝ ਮਿਲਦਾ। ਉਹ ਚੀਜ਼ ਜਿਹੜਾ ਗਿਆਨ ਲਿਆ ਆ, ਉਹਨੂੰ ਜਦੋਂ ਆਪਦੇ 'ਤੇ ਲਾਗੂ ਕਰਦੇ ਆ, ਆਪ ਮੰਨਦੇ ਆ, ਉਹ ਉਹ ਫੇਰ ਤੁਹਾਡੇ ਲਾਈਫ 'ਚ ਤਬਦੀਲੀ ਲੈ ਕੇ ਆਉਂਦੀ ਆ। ਗੁਰਬਾਣੀ ਪੜ੍ਹਨ ਨਾਲ ਕੁਝ ਨਹੀਂ ਹੁੰਦਾ ਹੈਗਾ। ਮਤਲਬ ਪੜ੍ਹਨੀ ਚਲੋ ਇੱਕ ਤਰ੍ਹਾਂ ਦੀ ਪਹਿਲੀ ਸਟੇਜ ਕਹਿ ਲਓ ਵੀ ਹਾਂ, ਸਟਾਰਟਿੰਗ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਹਾਂ ਗੁਰਬਾਣੀ ਪੜ੍ਹ ਰਹੇ ਹੋ, ਪਰ ਉਹਨੂੰ ਪੜ੍ਹ ਕੇ ਸਮਝੋ, ਸਮਝ ਕੇ ਫਿਰ ਉਹਨੂੰ ਮੰਨਣਾ ਵੀ ਪੈਣਾ ਨਾ, ਮੰਨ ਕੇ ਫਿਰ ਉਹਨੂੰ ਲਾਗੂ ਵੀ ਕਰਨਾ ਪੈਂਦਾ ਆਪਦੇ 'ਤੇ, ਆਪਦੀ ਲਾਈਫ 'ਤੇ ਢਾਲਣਾ ਪੈਂਦਾ, ਫੇਰ ਅਸਰ ਕਰਦੀ ਆ ਉਹ, ਅਦਰਵਾਈਜ਼ ਉਹ ਕੁਝ ਨਹੀਂ ਹੈਗੀ।
ਸਮਝਣਾ ਵੀ ਪੈਣਾ।
ਨਹੀਂ ਤਾਂ ਉਹ ਪੜ੍ਹ ਪੜ੍ਹ ਗੱਡੀ ਲੱਦੀਆਂ ਵਾਲਾ ਕੰਮ ਆ ਜਿਹੜਾ ਨਾਨਕ ਪਾਤਸ਼ਾਹ ਨੇ ਕਿਹਾ ਵੀ ਚਾਹੇ ਗੱਡੇ ਲੱਦ ਲਓ, ਚਾਹੇ ਬੇੜੇ ਪੜ੍ਹ ਲਓ, ਪੜ੍ਹ ਪੜ੍ਹ ਕੇ ਗ੍ਰੰਥਾਂ ਦੇ ਕੋਈ ਫਾਇਦਾ ਨਹੀਂ ਹੈਗਾ ਉਹਦਾ।
ਹੂੰ ਬਾਈ ਜੀ, ਹੁਣ ਲੋਕਾਂ ਦਾ ਕਿੱਦਾਂ ਪਿਆਰ ਮਿਲਦਾ ਤੁਹਾਨੂੰ ਇਸ ਨੂੰ ਲੈ ਕੇ?
ਬਸ ਠੀਕ ਆ ਵੀਰੇ, ਲੋਕ ਵਧੀਆ ਨੇਗੇ, ਖੁਸ਼ ਨੇ ਸਾਰੇ, ਵਧੀਆ ਪਿਆਰ ਮਿਲਦਾ ਸਾਰਿਆਂ ਦਾ। ਤੇ ਮਤਲਬ ਮੇਨ ਚੀਜ਼ ਇਹ ਆ ਵੀ ਉਹਨਾਂ ਨੂੰ ਹੁਣ ਜਿਵੇਂ ਪਿਓਰ ਚੀਜ਼ ਮਿਲਦੀ ਆ, ਅਸਲੀ ਚੀਜ਼ ਮਿਲਦੀ ਆ, ਉਹਨਾਂ ਦੇ ਸਾਹਮਣੇ ਆ ਸਾਰਾ ਕੁਛ, ਹਨਾ, ਸਾਰਾ ਕੁਝ ਸਾਹਮਣੇ ਪਾਈਦਾ, ਸਾਹਮਣੇ ਬਣਾ ਦੇ ਕੇ ਆਪਾਂ ਸਾਹਮਣੇ ਵਰਤਾ ਦੇਣੀ ਆ, ਕੋਈ ਓਹਲਾ ਨਹੀਂ ਹੈਗਾ, ਕੋਈ ਇਹਦੇ 'ਚ ਉਹ ਨਹੀਂ। ਤੇ ਐਕਚੁਅਲੀ ਇਹ ਚੀਜ਼ ਜਿਵੇਂ ਹੁਣ ਸਿਹਤ ਵਾਸਤੇ ਜਿਵੇਂ ਤੁਹਾਨੂੰ ਦੱਸਿਆ, ਲੋਕਾਂ ਨੂੰ ਫਾਇਦਾ ਬੜਾ ਮਿਲ ਰਿਹਾ ਇਹ ਚੀਜ਼ਾਂ ਦਾ। ਬੜੀਆਂ ਲੋਕਾਂ ਦੀਆਂ, ਕਿਸੇ ਦੀਆਂ ਬਿਮਾਰੀਆਂ, ਕਿਸੇ ਦੀ ਢੂਹੀ ਸਹੀ ਹੋ ਗਈ, ਕਿਸੇ ਦੇ ਗੋਡੇ ਸਹੀ ਹੋ ਗਏ, ਕਿਸੇ ਦੀ ਕਬਜ਼ ਸਹੀ ਹੋ ਗਈ, ਹਨਾ, ਮਤਲਬ ਇੱਦਾਂ ਦੀਆਂ ਬੜੀਆਂ ਚੀਜ਼ਾਂ, ਮਤਲਬ ਮੇਨ ਮੇਨ ਚੀਜ਼ ਉਹਨਾਂ ਦੀਆਂ ਦਵਾਈਆਂ ਛੁੱਟਣ ਲੱਗ ਗਈਆਂ, ਤੇ ਇਸ ਕਰਕੇ ਠੀਕ ਆ, ਵਧੀਆ ਰਿਸਪੌਂਸ ਆ।
ਹੂੰ ਕਿੱਥੇ ਹੁੰਨੇ, ਕਿੱਥੇ ਹੋ, ਕਿੱਥੇ ਲਾਉਂਦੇ ਹੋ ਦੁਕਾਨ?
ਮੈਂ ਵੀਰੇ ਪਾਸੀ ਚੌਂਕ ਦੇ ਵਿੱਚ ਹੁੰਨਾ, ਪੱਖੋਵਾਲ ਰੋਡ 'ਤੇ, ਪੈਟਰੋਲ ਪੰਪ ਆ ਜਿਹੜਾ ਇੰਡੀਅਨ ਆਇਲ, ਉਹਦੇ ਸਾਹਮਣੇ ਹਾਊਸ ਫੈਡ ਕੰਪਲੈਕਸ ਦੇ ਗੇਟ ਨੰਬਰ ਦੋ 'ਤੇ, ਪਾਸੀ ਚੌਂਕ।
ਹੂੰ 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 ਲੋਕਾਂ ਨੂੰ ਕੋਈ ਸੁਨੇਹਾ?
ਲੋਕਾਂ ਨੂੰ ਸੁਨੇਹਾ ਬਸ ਵੀਰੇ, ਪਿਓਰ ਖਾਓ ਆਪਦਾ, ਸ਼ੁੱਧ ਖਾਓ ਪੀਓ, ਖੁਸ਼ ਰਹੋ, ਠੀਕ ਆ। ਇੱਕ ਦੂਜੇ ਦੀ ਹੈਲਪ ਕਰੋ ਤੇ ਇੱਕ ਦੂਜੇ ਨਾਲ ਪਿਆਰ ਬਣਾ ਕੇ ਰੱਖੋ, ਗੁਰਬਾਣੀ ਪੜ੍ਹੋ, ਗੁਰਬਾਣੀ ਦੇ ਲੜ ਲੱਗੋ, ਸਮਝੋ ਉਹਨੂੰ, ਉਹਦੇ ਅਕੋਰਡਿੰਗਲੀ ਆਪਦਾ ਜੀਵਨ ਬਤੀਤ ਕਰੋ।
ਹੂੰ ਠੀਕ ਹੈ। ਸੋ ਅ, ਬਾਈ ਜੀ ਉਹਨਾਂ ਨਾਲ ਗੱਲਬਾਤ ਕੀਤੀ ਤਾਂ ਦੇਖੋ ਕਿਵੇਂ ਇਹਨਾਂ ਪੜ੍ਹਨ ਲਿਖਣ ਤੋਂ ਬਾਅਦ ਵੀ ਨਾ ਬਾਹਰ ਜਾਣ ਦੀ ਸੋਚੀ, ਨਾ ਕਿਤੇ ਬਿਜ਼ਨਸ ਕਰਨ ਦੀ ਸੋਚੀ, ਨਾ ਕੋਈ ਵੱਡਾ ਕੰਮ ਕਰਨ ਦਾ ਸੋਚਿਆ, ਪਰ ਅ, ਸ਼ਰਧਾਈ ਬਣਾ ਕੇ ਇਹਨਾਂ ਨੂੰ ਉਹ ਸੈਟੀਸਫੈਕਸ਼ਨ ਮਿਲ ਰਹੀ ਹੈ ਜੋ ਇਹਨਾਂ ਨੂੰ ਕਿਤੋਂ ਵੀ ਨਹੀਂ ਮਿਲਣੀ ਸੀ। ਜਿਸ ਤਰ੍ਹਾਂ ਇਹ ਕਹਿ ਰਹੇ ਨੇ ਕਿ ਇਸ ਦੇ ਵਿੱਚ ਉਹਨਾਂ ਨੂੰ ਹਰ ਇੱਕ ਜਿਹੜੀ ਹੈ ਅ, ਪਿਆਰ ਕਹਿ ਸਕਦੇ ਹਾਂ, ਉਹ ਲੋਕਾਂ ਦਾ ਪਿਆਰ ਵੀ ਮਿਲਦਾ ਹੈ ਤੇ ਇਹਨਾਂ ਨੂੰ ਹਰ ਇੱਕ ਸੈਟੀਸਫੈਕਸ਼ਨ ਮਿਲਦੀ ਹੈ। ਤੇ ਕਿਵੇਂ ਗੁਰੂ ਦੇ ਲੜ ਲੱਗੇ ਤੇ ਉਸ ਤੋਂ ਬਾਅਦ ਗੁਰਬਾਣੀ ਪੜ੍ਹੀ, ਸਮਝੀ ਤੇ ਉਸ ਤੋਂ ਬਾਅਦ ਜਿਹੜਾ ਵੈ ਇਹ ਉਸ ਦੇ ਨਾਲ ਪ੍ਰਭਾਵਿਤ ਹੋਏ ਤੇ ਇਸ ਬਾਣੇ ਦੇ ਵਿੱਚ ਤੁਹਾਡੇ ਸਾਹਮਣੇ ਨੇ। ਤਾਂ ਤੁਹਾ- ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਅ, ਸਿੱਖੀ ਰੂਪ ਦੇ ਵਿੱਚ ਇਹ ਅ, ਖਾਲਸਾ ਜੀ ਉਹਨਾਂ ਲੋਕਾਂ ਤੱਕ ਪਹੁੰਚਣ ਤੇ ਉਹਨਾਂ ਲੋਕਾਂ ਨੂੰ ਸ਼ਾਇਦ ਸਮਝ ਵੀ ਆਵੇ ਕਿ ਪੰਜਾਬ ਦੇ ਵਿੱਚ ਬੜਾ ਕੁਝ ਰੱਖਿਆ, ਸਾਨੂੰ ਬਾਹਰ ਜਾਣ ਦੀ ਲੋੜ ਨਹੀਂ। ਕੈਮਰਾਮੈਨ ਵਿਪਿਨ ਬੱਸੀ ਦੇ ਨਾਲ the city headlines, ਜੈ ਕੁਮਾਰ।